ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਆਪਣੀ ਫਸਲ ਦਿਖਾਉਣ ਲੱਗਿਆ, ਸੋ ਵੀਡੀਓ ਨੂੰ ਦੇਖਦੇ ਰਹਿਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਂਦਾ ਤੁਹਾਨੂੰ ਆਪਣੀ ਮੱਕੀ ਦੀ ਫਸਲ ਜੋ ਕਿ ਪੱਕ ਕੇ ਤਿਆਰ ਆ। ਆਹ ਦੇਖੋ ਜੀ, ਇਹ ਖੜੀ ਆ ਆਪਣੀ ਮੱਕੀ ਦੀ ਫਸਲ। ਦੇਖੋ ਜੀ, ਦੋ ਦੋ ਛੱਲੀਆਂ ਲੱਗੀਆਂ ਨੇ। ਇਹ ਮੱਕੀ ਆਪਾਂ ਨੇ ਗਿਆਰਾਂ ਫਰਵਰੀ ਨੂੰ ਬੀਜੀ ਤੀ। ਅੱਜ ਤਰੀਕ ਹੋ ਗਈ ਆ ਇਕੱਤੀ ਮਈ, ਤੇ ਬਸ ਇਹਨੂੰ ਪੰਜ ਸੱਤ ਦਿਨਾਂ 'ਚ ਵੱਢ ਦਾਂਗੇ ਤੇ ਵੱਢ ਕੇ ਕੱਢ ਕੇ ਮੰਡੀ 'ਚ ਲੈ ਜਾਂਗੇ ਤੇ ਉੱਥੇ ਦੇਖਦੇ ਹਾਂ ਕੀ ਭਾਅ ਇਹਦਾ ਲੱਗਦਾ, ਕਿਉਂਕਿ ਇਹਦਾ ਕੋਈ ਫਿਕਸ ਪ੍ਰਾਈਜ਼ ਨਹੀਂ ਗਾ। ਇਹ ਹੁਣ ਮੰਡੀ 'ਚ ਜਾ ਕੇ ਪਤਾ ਲੱਗੂ ਵੀ ਕੀ ਭਾਅ ਇਹਦਾ ਲੱਗਦਾ ਆਪਣੇ। ਇਹ ਵੈਰਾਈਟੀ ਹੈਗੀ ਤੀ ਆਪਣੀ ਪੀ ਅਠਾਰਾਂ ਨੜਿਨਵੇਂ ਜੀ। ਛੱਲੀ ਤਾਂ ਦੇਖਣ ਨੂੰ ਵਧੀਆ ਲੱਗਦੀ ਆ। ਆਹ ਦੇਖੋ ਜੀ, ਦਾਣਾ ਵੀ ਇਹਦਾ ਤਿਆਰ ਹੋ ਗਿਆ। ਆਹ ਦੇਖੋ, ਪੂਰੀ ਤਿਆਰ ਆ ਮੱਕੀ ਦਾ। ਉਹ ਥੋੜ੍ਹੇ ਕੁ ਦਿਨਾਂ ਤੱਕ ਇਹਨੂੰ ਕੱਟ ਦਾਂਗੇ। ਦੇਖਦੇ ਹਾਂ ਜੇ ਲੇਬਰ ਮਿਲ ਗਈ ਤਾਂ ਉਹਨਾਂ ਤੋਂ ਕਟਾਈ ਕਰਾਵਾਂਗੇ ਇਹਦੀ, ਨਹੀਂ ਤਾਂ ਫਿਰ ਕੰਪੈਨ ਤੋਂ ਹੀ ਵਢਾਵਾਂਗੇ ਇਹਨੂੰ।
ਬਾਕੀ ਝਾੜ ਦਾ ਵੀ ਹੁਣ ਕੱਟ ਵੱਢੇ ਤੇ ਨਿਕ ਕੱਢੇ ਤੇ ਪਤਾ ਲੱਗੂ ਵੀ ਕਿੰਨਾ ਨਿਕਲਦਾ। ਉਹ ਤੁਹਾਨੂੰ ਫੇਰ ਆਉਣ ਵਾਲੀ ਵੀਡੀਓ 'ਚ ਦੱਸਾਂਗੇ ਵੀ ਕਿੰਨਾ ਝਾੜ ਰਿਹਾ ਤੇ ਕੀ ਇਹਦਾ ਭਾਅ ਲੱਗਿਆ। ਸੋ ਇਹ ਖੜੀ ਆ ਆਪਣੀ ਮੱਕੀ ਦੀ ਫਸਲ। ਇਹਨੂੰ ਜਿਹੜੀ ਖਾਦਾਂ ਪਾਈਆਂ ਦੀ ਉਹ ਆਪਾਂ ਨੇ ਪੰਜਾਹ ਕਿੱਲੋ ਡਾਈ ਪਾਇਆ ਤੀ ਥੱਲੇ, ਤੇ ਤਿੰਨ ਤਿੰਨ ਥੈਲੇ ਯੂਰੀਏ ਦੇ ਪਾਏ ਨੇ, ਤੇ ਦੋ ਸੁੰਡੀ ਵਾਲੀ ਸਪਰੇਆਂ ਕੀਤੀਆਂ ਨੇ, ਇੱਕ ਕੱਖਾਂ ਵਾਲੀ ਕਰੀ ਆ। ਇਹ ਤਿੰਨ ਤਿੰਨ ਸਪਰੇਆਂ ਹੋਈਆਂ ਨੇ, ਚਾਰ ਵਾਰ ਖਾਦ ਪਈ ਆ। ਸੋ ਹੁਣ ਇਹ ਫਸਲ ਪੱਕ ਕੇ ਤਿਆਰ ਆ, ਤੇ ਆਉਣ ਵਾਲੇ ਦਿਨਾਂ 'ਚ ਜੇ ਮੌਸਮ ਸਾਫ਼ ਰਿਹਾ ਤਾਂ ਆਪਾਂ ਇਹਦੀ ਕਟਾਈ ਕਰਾ ਦਾਂਗੇ। ਇੱਕ ਦੋ ਦਿਨ ਦਾ ਦੱਸਿਆ ਵੀ ਇੱਕ ਦੋ ਤਰੀਕ ਦੇ ਗੇੜ 'ਚ ਮੀਂਹ ਵੀ ਦੱਸਿਆ ਆ, ਤੇ ਫਿਰ ਉਹ ਤੋਂ ਬਾਅਦ ਹੀ ਇਹਦੀ ਕਟਾਈ ਕਰਾਵਾਂਗੇ ਆਪਾਂ। ਸੋ ਇਹ ਤੀ ਆਪਣੀ ਮੱਕੀ ਦੀ ਫਸਲ। ਕਿਸੇ ਦਿਨ ਤੁਹਾਨੂੰ ਬਾਕੀ ਦੀਆਂ ਫਸਲਾਂ ਵੀ ਦਿਖਾਊਂਗਾ ਜਿਹੜੀਆਂ ਮੈਂ ਬੀਜੀਆਂ ਹੋਈਆਂ ਨੇ, ਤੇ ਅੱਜ ਤੁਹਾਨੂੰ ਇਹ ਮੱਕੀ ਦੀ ਫਸਲ ਦਿਖਾਉਣੀ ਸੀ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਵੀ ਕਿਰਪਾ ਕਰਕੇ ਕਰ ਦੇਣਾ। ਕਿਸੇ ਦਿਨ ਹੋਰ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।